ਦੋਸਤੋ, ਪੰਜਾਬੀ ਅਦਾਕਾਰ ਗਾਇਕ ਦਲਜੀਤ ਦੋਸਾਂਝ ਤੇ ਆਸਟ੍ਰੇਲੀਆ ਵਿੱਚ ਬੀਤੇ ਦਿਨਾਂ ਨਸਲੀ ਟਿੱਪਣੀ ਕੀਤੀ ਗਈ ਸੀ। ਇਹ ਟਿੱਪਣੀ ਉਦੋਂ ਕੀਤੀ ਗਈ ਜਦੋਂ ਗਾਇਕ ਆਪਣੇ Aura Tour ਲਈ ਉੱਥੇ ਪੁੱਜੇ ਸੀ। ਉਸ ਦੌਰਾਨ ਉਹਨਾਂ ਨੂੰ ਟਰੱਕ ਡਰਾਈਵਰ ਕਿਹਾ ਗਿਆ ਸੀ। ਹੁਣ ਇਸ ਮਾਮਲੇ ਤੇ ਆਸਟ੍ਰੇਲੀਆਈ ਮੰਤਰੀ Julian Hill ਵੱਲੋਂ ਗਾਇਕ ਦਲਜੀਤ ਦੋਸਾਂਝ ਕੋਲੇ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ, ਅਜਿਹਾ ਕਿਸੇ ਨਾਲ ਨਹੀਂ ਹੋਣਾ ਚਾਹੀਦਾ। ਆਸਟ੍ਰੇਲੀਆ ਅਜਿਹਾ ਦੇਸ਼ ਨਹੀਂ ਹੈ ਜਿੱਥੇ ਇਸ ਤਰ੍ਹਾਂ ਦੀ ਨਸਲੀ ਟਿੱਪਣੀ ਨੂੰ ਬੜਾਵਾ ਦਿੱਤਾ ਜਾਵੇ। Julian Hill ਆਸਟ੍ਰੇਲੀਆ ਦੇ ਮਲਟੀਕਲਚਰਲ ਅਫੇਅਰਸ ਦੇ ਅਸਿਸਟੈਂਟ ਮੰਤਰੀ ਹਨ। ਉਹਨੇ ਕਿਹਾ, ਇਹ ਕਿਸੇ ਨਾ ਸਮਝ ਲੋਕਾਂ ਦੇ ਇੱਕ ਗਰੁੱਪ ਵੱਲੋਂ ਦਲਜੀਤ ਨੂੰ ਲੈ ਕੇ ਗਏ ਕੀਤੇ ਗਏ ਅਜਿਹੇ ਕਮੈਂਟ ਬਿਲਕੁਲ ਗਲਤ ਹਨ। ਮੈਂ ਇਸ ਦੀ ਨਿੰਦਿਆ ਕਰਦਾ। ਇਸ ਤੋਂ ਇਲਾਵਾ ਉਹਨਾਂ ਨੇ ਦਲਜੀਤ ਦੀ ਤਾਰੀਫ ਵੀ ਕੀਤੀ। ਉਹਨਾਂ ਨੇ ਕਿਹਾ, ਦਲਜੀਤ ਨੇ ਜਿਸ ਤਰੀਕੇ ਨਾਲ ਇਸ ਮਾਮਲੇ ਨੂੰ ਸੰਭਾਲਿਆ, ਉਹ ਵੀ ਕਾਫੀ ਕਾਬਿਲੇ ਤਾਰੀਫ ਹੈ। ਉਹਨਾਂ ਦੀ ਹਲੀਮੀ ਉਹਨਾਂ ਦੇ ਜਵਾਬ ਵਿੱਚ ਨਜ਼ਰ ਆਈ। ਉਹਨੇ ਕਿਹਾ, ਇਹਦੇ ਵਿੱਚ ਸਪਸ਼ਟ ਹੈ ਕਿ ਵੱਡਾ ਬੰਦਾ ਕੌਣ ਹੈ। ਨਾਲ ਹੀ ਉਹਨਾਂ ਨੇ ਦਲਜੀਤ ਦਾ ਆਸਟ੍ਰੇਲੀਆ ਵਿੱਚ ਸਵਾਗਤ ਕੀਤਾ ਹੈ। ਦੱਸ ਦਈਏ ਕਿ ਦਲਜੀਤ ਨਾਲ ਇਹ ਘਟਨਾਕ੍ਰਮ ਉਦੋਂ ਵਾਪਰਿਆ ਜਦੋਂ ਆਪਣਾ Aura Tour ਕਰਨ ਲਈ ਆਸਟ੍ਰੇਲੀਆ ਪਹੁੰਚੇ ਸੀ। ਉੱਥੇ ਉਹਨਾਂ ਦਾ ਇੱਕ ਕੰਸਰਟ ਸੀ। ਕੰਸਰਟ ਤੋਂ ਪਹਿਲਾਂ ਜਦੋਂ ਉਹਨਾਂ ਨੇ ਏਅਰਪੋਰਟ ਤੋਂ ਆਪਣੀ ਇੱਕ ਵੀਡੀਓ ਪਾਈ ਤਾਂ ਉਸ ਤੇ ਕਈ ਲੋਕਾਂ ਵੱਲੋਂ ਕਮੈਂਟ ਕੀਤੇ ਜਾ ਰਹੇ ਸਨ। ਐਸੇ ਦੌਰਾਨ ਕਈਆਂ ਨੇ ਦਲਜੀਤ ਨੂੰ ਕੈਬ ਡਰਾਈਵਰ ਕਿਹਾ, ਪਰ ਇਸ ਤੇ ਦਲਜੀਤ ਨੇ ਕਿਹਾ ਸੀ, ਮੈਂ ਕਿਸੇ ਕੰਮ ਨੂੰ ਛੋਟਾ ਨਹੀਂ ਮੰਨਦਾ, ਮੈਂ ਹਰੇਕ ਥਾਂ ਨੂੰ ਇੱਕੋ ਜਿਹਾ ਮੰਨਦਾ ਹਾਂ, ਧਰਤੀ ਸਾਰਿਆਂ ਦੀ ਇੱਕ ਹੈ। ਨਾਲ ਹੀ ਉਹਨੇ ਕਿਹਾ ਕਿ ਉਹਨਾਂ ਨੂੰ ਇਹਨਾਂ ਲੋਕਾਂ ਨਾਲ ਕੋਈ ਨਫ਼ਰਤ ਨਹੀਂ ਹੈ। ਤਾਂ ਦੋਸਤੋ, ਤੁਹਾਡਾ ਦਲਜੀਤ ਦੋਸਾਂਝ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇ ਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।